ਸਤਿ ਸ਼੍ਰੀ ਅਕਾਲ ਜੀ।
ਅਸੀਂ ਆ ਹਵੇਲੀ ਦੇ ਵਿੱਚ ਆਪਣੀ 'ਚ ਤੇ ਕਮਾਦ ਨੂੰ ਅਸੀਂ ਲਾਇਆ ਹੋਇਆ ਵਾ ਪਾਣੀ। ਉੱਧਰ ਸਾਰਾ ਲਿਫਾਫੇ ਲਫੂਫੇ ਜਿਹੜੇ ਹੁੰਦੇ ਆ, ਆ ਹੀ ਜਾਂਦੇ ਘਰ 'ਚ, ਹੁਣ ਸੌਦਾ ਪੱਤਾ ਲਿਆਈਦਾ ਤੇ ਲਿਫਾਫੇ ਵਾਧੂ ਹੋ ਜਾਂਦੇ ਆ। ਫਿਰ ਉਹਦਾ ਕੋਈ ਹੋਰ ਸਾਨੂੰ ਹੱਲ ਨਹੀਂ ਲੱਭਦਾ, ਉੱਧਰ ਲਾਈ ਉਹਨੂੰ ਸਾਰ ਦਈਦਾ ਇੱਦਾਂ ਡੁੱਲੀ ਲਾ ਕੇ। ਤੇ ਆਹ ਕਮਾਦ ਜਿਹੜਾ ਬੀਜਿਆ ਸੀ ਜੋਤ ਦੇ ਪਾਪਾ ਨੇ, ਉਹ ਸਾਰਾ ਬੜਾ ਸੋਹਣਾ ਹੋ ਗਿਆ। ਤੇ ਇਹਨੂੰ ਨਾ ਅਸੀਂ ਇੱਦਾਂ ਧਾਗੇ ਪਾ ਕੇ, ਤੁਹਾਨੂੰ ਦਿਖਾਉਂਦੀ ਬੈਕ ਕੈਮਰਾ ਕਰਕੇ, ਤਾਂ ਬੰਨ ਤੇ ਹਲਕੇ ਹਲਕੇ ਧਾਗੇ ਤੇ ਫਿਰ ਨਾ ਇਕੱਠੇ ਰਹੂਗਾ। ਪਿਛਲੀ ਵਾਰੀ ਸਾਡਾ ਕਮਾਦ ਜਿਹੜਾ ਨਾ ਸਾਰਾ ਡਿੱਗ ਗਿਆ ਸੀ ਜਦੋਂ ਮੀਂਹ ਹਨੇਰੀਆਂ ਜ਼ਿਆਦੀਆਂ ਆਈਆਂ ਸੀ। ਤੇ ਇੱਦਾਂ ਇਹ ਇੱਕ ਸਾਈਡ ਨੂੰ ਮਤਲਬ ਜਿਹੜੇ ਆ ਤੁਰੇ ਜਾਣਗੇ ਸਿੱਧੇ ਸਿੱਧੇ, ਫਿਰ ਜਦੋਂ ਵੱਡੇ ਹੋ ਜਾਣਗੇ ਨਾਲ ਨਾਲ ਇੱਦਾਂ ਤਾਂ ਤਾਂ ਬੰਨ੍ਹਦੇ ਜਾਣਾ। ਤੇ ਆਹ ਕੇਲੇ ਦਾ ਵੀ ਐਕਸਟਰਾ ਪੱਤੇ ਪੁੱਤੇ ਸਾਰੇ, ਇਹਦੇ ਨਾਲ ਜਿਹੜਾ ਵਾ ਫਰੂਟ 'ਤੇ ਇਹਦਾ ਸਾਰਾ ਜ਼ੋਰ ਲੱਗੂਗਾ, ਨਹੀਂ ਤੇ ਪੱਤਿਆਂ 'ਤੇ ਹੀ ਸਾਰਾ ਜ਼ੋਰ। ਤੇ ਐਮ ਤੇ ਜੋਤ ਚਾਹ ਪਾਣੀ ਪੀ ਕੇ ਉੱਠ ਗਏ ਤੇ ਆਪਣੀਆਂ ਖੇਡਾਂ 'ਚ ਲੱਗ ਗਏ ਆ। ਆਹ ਵੇਖੋ, ਇਹ ਡੇ ਮਿੱਟੀ ਬਣਾਉਣ ਆਪਣੇ ਖਿਡੌਣਿਆਂ ਖਿਡਾਣਿਆਂ ਵਾਸਤੇ। ਤੇ ਅੱਜ ਮੈਂ ਜੋਤ ਉਹਨਾਂ ਨੂੰ ਕਿਹਾ, ਤੁਹਾਨੂੰ ਮੈਂ ਨਾ ਸਿਰਹਾਣੇ ਦਿੰਦੀ ਹਾਂ, ਉਹਨਾਂ ਨੂੰ ਕਲਰ ਕਰੋ ਜਿਹੜੇ ਉੱਪਰ ਕਵਰ ਚੜ੍ਹਾਈ ਦੇ ਆ। ਮੈਂ ਕਿਹਾ ਉੱਦਾਂ ਖੇਡਾਂ ਵੀ ਕਰੋ, ਪੜ੍ਹਾਈ ਵੀ ਕਰੋ ਤੇ ਕੰਮ ਵੀ ਸਿੱਖੋ, ਨਾਲੇ ਖੇਡਾਂ ਤੇ ਨਾਲੇ ਕੰਮ ਸਿੱਖ ਲੈਣਗੇ। ਤੇ ਸਬਜ਼ੀ ਦੀ ਹੁਣ ਹੌਲੀ ਹੌਲੀ ਜੂਨ ਦੇ ਮਹੀਨੇ 'ਚ ਜਿਹੜੀਆਂ ਜੂਨ 'ਚ ਲੱਗਣ ਵਾਲੀਆਂ ਸਬਜ਼ੀਆਂ ਵਾ ਉਹ ਲਾ ਲਾਂਗੇ, ਕਿਉਂਕਿ ਪਹਿਲਾਂ ਕੁਛ ਟਾਈਮ ਨਹੀਂ ਲੱਗਾ, ਕੁਝ ਠੀਕ ਜੇ ਵੀ ਨਹੀਂ ਸੀ ਮਤਲਬ ਸਰੀਰ ਮੇਰਾ, ਤੇ ਫਿਰ ਨਾਲ ਹੋਇਆ ਨਹੀਂ ਕੰਮ। ਸਰ ਦਾ ਕੰਮ ਹੈ ਸਕੂਲ ਦਾ, ਅਤੇ ਸਕੂਲ ਦੀ ਡਿਊਟੀ ਦਾ ਕੋਈ ਪਤਾ ਨਹੀਂ ਆ ਕਿ ਕਿਹੜੇ ਵੇਲੇ ਅਗਲਾ ਕਿੱਧਰ ਭੇਜ ਦੇਣਾ ਵਾ, ਫਿਰ ਉਹ ਸਾਰਾ ਹੋ ਜਾਂਦਾ ਕੰਮ ਖਰਾਬਾ। ਅਤੇ ਪੈਲੀਆਂ ਵਿਹਲੀਆਂ ਹੋਈਆਂ ਅਜੇ, ਬੱਚਿਆਂ ਦੇ ਖੇਡਣ ਮੱਲਣ ਲਈ ਖੁੱਲ੍ਹੀ ਥਾਂ ਵਾ, ਕੋਈ ਗੱਲ ਨਹੀਂ ਆ। ਜੂਨ ਦਾ ਮਹੀਨਾ ਇਹਨਾਂ ਦਾ ਬੜਾ ਵਧੀਆ ਸਗੋਂ ਮਜ਼ੇ ਵਾਲਾ ਲੰਘਦਾ ਵਾ, ਕਿਉਂਕਿ ਪੈਲੀਆਂ ਵੀ ਫਰੀ ਹੁੰਦੀਆਂ ਵਾ ਅਤੇ ਬੱਚੇ ਮਰਜ਼ੀ ਨਾਲ ਹੱਸਦੇ ਖੇਡਦੇ ਆ। ਅਤੇ ਆਹ ਲੱਗ ਗਿਆ ਭਾਜੀ ਉਹਨਾਂ ਦਾ ਸਾਡਿਆਂ ਦਾ ਅਮਰੂਦ, ਇਹ ਇੱਦਾਂ ਸਾਡੀ ਕੰਧ ਦੇ ਨਾਲ ਲਾਇਆ। ਤੇ ਪਰ ਇਹ ਨਾ ਜਦੋਂ ਕੋਈ ਲਾਗੇ ਕੋਈ ਕਰੀਦਾ ਵਾ ਕੰਮ ਅੱਗ ਉੱਗ ਵਾਲਾ, ਤੇ ਇਹਨੂੰ ਸੇਕ ਵੱਜ ਜਾਂਦਾ। ਫਰੂਟ ਇਹਨੂੰ ਉੱਦਾਂ ਬਹੁਤ ਜ਼ਿਆਦਾ ਪਿਆ ਵਾ। ਚਲੋ ਪੁੱਤ, ਮਿੱਟੀ ਨਾ ਛਾਣ ਲਓ ਚੱਜ ਨਾਲ, ਹੱਥ ਇਹਦੇ 'ਚ ਛਾਣਨੀ, ਇਹਦੇ 'ਚ ਪਾਣੀ ਨਾ ਪਾਇਓ। ਇਹਦੇ 'ਚ ਨਾ ਮੈਂ ਛੇਕ ਕੀਤੇ ਸੀ, ਇਹ ਡਸਟਬਿਨ ਆ। ਪਾਣੀ ਬਾਲਟੀ 'ਚ ਪਾ ਲਿਓ ਚੰਗਾ।
ਮੈਂ ਨਹੀਂ ਸ਼ੇਪ ਨਹੀਂ ਆ।
ਹੈਗੇ ਆ। ਮੈਨੂੰ ਪਤਾ ਨਾ, ਮੈਂ ਬਰੀਕ ਬਰੀਕ ਜਿਹੇ ਕੀਤੇ ਸੀ ਛੇਕ। ਤੇ ਬਾਕੀ ਆ ਇਹਨੂੰ ਵੀ ਫਰੂਟ, ਸਾਡੇ ਅਮਰੂਦ ਨੂੰ ਵੀ ਬਹੁਤ ਹੀ ਵਾਹਿਗੁਰੂ ਨੇ ਫਰੂਟ ਪਾਇਆ ਵਾ। ਆਹ ਵੇਖੋ, ਤੁਹਾਨੂੰ ਇੱਥੇ ਨਾ ਗੁੱਛਿਆਂ ਦੇ ਗੁੱਛੇ ਹੀ ਅਮਰੂਦ ਲੱਗੇ ਆ। ਵਾਹਿਗੁਰੂ ਜੀ ਕਿਰਪਾ ਕਰਨ, ਚਲੋ ਪੱਕ ਜੇ ਵਧੀਆ ਫਰੂਟ, ਬੱਚੇ ਖਾਣ ਪੀਣਗੇ।
ਮੰਮਾ,
ਤੇ ਆਹ ਵੇਖੋ, ਹਾਂਜੀ ਪੁੱਤ ਇੱਕ ਮਿੰਟ, ਬਲੈਕ ਅਮਰੂਦ ਇਹਨੂੰ ਲੱਗੇ ਆ। ਇਹ ਲੱਗੇ ਤੇ ਥੋੜ੍ਹੇ ਹੀ ਐਰਕੀ, ਪਰ ਇਹ ਆ ਚਲੋ ਪਤਾ ਲੱਗ ਜੂ ਵੀ ਇਹ ਕਿੱਦਾਂ ਦਾ ਇਹਨੂੰ ਫਰੂਟ, ਮਿੱਠਾ ਫਿੱਕਾ ਜੋ ਵੀ ਹੋਊਗਾ।
ਮੈਂ ਤੁਹਾਡੀ ਤੁਹਾਡੀ ਚੈਨਲ ਜ਼ਿਆਦਾ ਵਧੀਆ ਮੰਮਾ, ਵੇਖੋ ਕਿੰਨੀ ਟਿੱਕਾ ਚੱਲ।
ਬਰੀਕ ਆ ਗਈ, ਚਲ ਠੀਕ ਆ। ਖੇਡੋ, ਤੁਹਾਨੂੰ ਖੇਡਣ ਲਈ ਚਾਹੀਦੀ ਸੀ। ਤੇ ਨਿੰਮ ਸਾਰੇ ਜਾਣੇ, ਸਾਰੇ ਭੈਣ ਭਰਾ ਵੀ ਆਪਣੇ ਆਪਣੇ ਘਰਾਂ 'ਚ ਜ਼ਰੂਰ ਲਗਾਓ। ਨਿੰਮ ਦਾ ਬਹੁਤ ਲਾਹੇਵੰਦ ਚੀਜ਼ ਆ। ਇਹਦਾ ਪਾਣੀ ਆਪਣੇ ਫੇਸ ਲਈ, ਪੱਤੇ ਉਬਾਲ ਕੇ ਹੈ ਨਾ ਫੇਸ ਧੋਣ ਲਈ ਆਪਾਂ ਪਾਣੀ ਵਰਤ ਸਕਦੇ। ਜੇ ਆਪਣੇ ਮੂੰਹ 'ਤੇ ਹੈਗੇ ਆ ਕਿੱਲ ਮੁਹਾਸੇ ਹੁੰਦੇ, ਜਿਵੇਂ ਛੋਟੇ ਬੱਚਿਆਂ ਦੇ ਹੋਣੇ ਸ਼ੁਰੂ ਹੋ ਜਾਂਦੇ ਜਾਂ ਆਮ ਹੀ ਲੇਡੀਜ਼ ਦੇ ਹੁੰਦਾ, ਜੈਂਟਸ ਦੇ ਵੀ ਹੁੰਦਾ ਅੱਜ ਕੱਲ੍ਹ ਤਾਂ ਹੈ ਨਾ। ਦਾਤਣ, ਫਿਰ ਇਹਦੇ ਪੱਤੇ ਤੁਸੀਂ ਖਾਓ, ਜੇ ਸ਼ੂਗਰ ਸ਼ਾਗਰ ਦੀ ਪ੍ਰੋਬਲਮ ਹੈ ਤਾਂ ਵੀ ਠੀਕ ਆ ਉਹਦੇ ਨਾਲ ਕੰਮ। ਕਿਉਂਕਿ ਦੇਸੀ ਚੀਜ਼ਾਂ ਆਪਾਂ ਛੱਡਤੀਆਂ ਅਤੇ ਹੁਣ ਬਿਮਾਰੀਆਂ ਦਾ ਵੀ ਜਿਹੜਾ ਉਹ ਜ਼ਿਆਦਾ ਹੀ ਹੋ ਗਿਆ ਵਧਾ ਜਿਹਾ। ਬਾਕੀ ਐਲੋਵੇਰਾ ਦੀ ਮੈਂ ਨਾ ਕਦੀ ਸਬਜ਼ੀ ਨਹੀਂ ਬਣਾਈ। ਮੈਂ ਅੱਗੇ ਵੀ ਇੱਕ ਦਿਨ ਕਹਿੰਦੀ ਸੀ, ਪਰ ਫਿਰ ਮੈਂ ਤਾਂ ਨਾ ਬਣਾਈ ਵੀ ਪਤਾ ਨਹੀਂ ਕਿਸੇ ਘਰ 'ਚ ਕਿਸੇ ਨੇ ਖਾਣੀ ਕਿ ਨਹੀਂ ਖਾਣੀ। ਪਰ ਮੈਂ ਨਾ ਹੁਣ ਕਿਸੇ ਦਿਨ ਥੋੜ੍ਹੀ ਜਿਹੀ ਸਬਜ਼ੀ ਜ਼ਰੂਰ ਇਹਦੀ ਟਰਾਈ ਕਰਨੀ ਆ ਵੀ ਕਿੱਦਾਂ ਦੀ ਬਣਦੀ ਆ। ਅਤੇ ਮੈਂਗੋ ਸਾਡੇ ਦੋ ਬਚੇ ਆ, ਬਾਕੀ ਸਾਰਾ ਜਿਹੜਾ ਇਹਦਾ ਬੂਰ ਪਿਆ ਸੀ ਝੜ ਗਿਆ ਵਾ। ਚਲੋ ਇਹ ਹੁਣ ਵੇਖਦੇ ਹਾਂ, ਇਹ ਮਹਾਰਾਜ ਅੱਗੇ ਅਰਦਾਸ ਕਰੀਦੀ ਵੀ ਬਾਬਾ ਜੀ ਇਹਨਾਂ ਨੂੰ ਕੁਛ ਨਾ ਹੋਵੇ, ਵਧੀਆ ਪੱਕਣ ਅਤੇ ਘਰ ਦੇ ਮੈਂਗੋ ਵੀ ਖਾ ਕੇ ਵੇਖੀਏ ਵੀ ਕਿੱਦਾਂ ਦੇ ਆ। ਆਹ ਐਪਲ ਇਹਦੇ ਹੁਣ ਮੈਂ ਲੱਗੀ ਕਾਟ ਛਾਟ ਥੱਲਿਓਂ ਇਹਦੀਆਂ ਜਿਹੜੀਆਂ ਸਾਰੀਆਂ ਟਾਹਣੀਆਂ ਨਾ ਝਾੜ ਦੇਣੀਆਂ, ਤਾਂ ਕਿ ਇਹਦਾ ਜਿਹੜਾ ਆਪਣਾ ਸਾਰੀ ਪਾਵਰ ਆ ਫਰੂਟ ਬਣਾਉਣ 'ਤੇ ਲੱਗੇ, ਟਾਹਣੀਆਂ 'ਤੇ ਨਾ ਲੱਗੇ। ਬਾਕੀ ਜੀ ਬਸ ਅੱਜ ਲਈ ਸਾਡਾ ਇੰਨਾ ਕੁ ਆ ਕੰਮ। ਅਤੇ ਆਹ ਸਾਰੇ ਗੁਲਾਬ ਗਲੂਬ ਹੁਣ ਫੇਰ ਆ ਵੇਖੋ ਇਹਨੂੰ ਹਜੇ ਘਟੇ ਆ ਫੁੱਲ, ਅਤੇ ਫੇਰ ਹੁਣ ਆਹ ਇੱਕ ਵਾਰੀ ਇਹ ਮਾੜਾ ਜਿਹਾ ਮੀਂਹ ਪੈ ਗਿਆ ਅਤੇ ਵਾਧੂ ਫਲ, ਸੋਰੀ, ਫੁੱਲ ਲੱਗ ਜਾਣੇ। ਅਤੇ ਆਹ ਪਪੀਤੇ ਆਪੇ ਹੀ ਉੱਗੇ ਜੇ। ਆਹ ਵੇਖੋ ਕਿੰਨੇ ਸੋਹਣੇ ਪਪੀਤੇ ਜਿਹੜੇ ਆ ਨਾ ਲੱਗਣੇ ਇਹਨੂੰ ਸਟਾਰਟ ਹੋ ਗਏ। ਇੱਥੇ ਖਾ ਕੇ ਜਿਵੇਂ ਬੱਚੇ ਬੀ ਵਗੈਰਾ ਸੁੱਟ ਦਿੰਦੇ ਆ ਅਤੇ ਉਹੀ ਜਿਹੜਾ ਵਾ ਉੱਗ ਗਏ ਆ ਪਪੀਤੇ।
ਸਿਰ ਤੋਂ ਸਾਰਾ ਡੱਬੀ।
ਪੁੱਤ ਡੱਬੀ ਥੱਲੇ ਪਈ ਆ।
ਇਹ ਚਾਰ ਇਕੁਅਲ ਹਿੱਸਿਆਂ ਦੇ ਵਿੱਚ ਵੰਡ ਲੈਣੇ। ਥੋੜੀ ਥੋੜੀ ਉਹਨਾਂ ਦੇ
ਆਹੋ, ਕੋਈ ਗੱਲ।
ਚੱਲ ਚਾਰ ਤੇ ਵੰਡ ਲਈ। ਇੱਕ ਗਲਾਸ ਹੋ ਗਿਆ। ਦੋ ਹਿੱਸਿਆਂ 'ਚ ਵੰਡ ਕੇ ਅੱਧੀ। ਲੈ ਦੇ ਬਾਹਰ। ਮੰਮਾ ਟੋਟੀ ਨਾ ਜਾਇਆ ਵੇਖੋ।
ਆਹ ਤੇ ਟੁੱਟਣੀ ਏਦਾਂ ਨਹੀਂ ਨਾ, ਇੱਥੋਂ ਗਾੜੀਆਂ ਫੜ ਕੇ ਰੱਖੋ ਜਿੱਥੋਂ ਝੁਕਦੀ ਹੈ ਇਹ। ਹਾਂਜੀ, ਤੇ ਸਰ ਗਏ ਸੀ ਅੱਜ ਨਾ, ਆਂਦੇ ਸੀ ਮੈਂ ਮਿੱਟੀ ਸੁੱਟ ਦਿੰਦਾ ਤੈਨੂੰ। ਮੈਂ ਵਾ ਸਹੀ ਗੱਲ ਹੈ ਤੁਹਾਨੂੰ ਦੱਸਾਂ, ਸਾਲ ਡੇਢ ਸਾਲ ਹੋ ਗਿਆ ਤੰਦੂਰ ਲਿਆ ਕੇ ਰੱਖੇ ਨੂੰ, ਅਤੇ ਉਹ ਗੱਡਣਾ ਸੀ ਨਾਲ ਚੁੱਲ੍ਹਾ ਚੱਲੇ ਜਿਹੜੇ ਮਿੱਟੀ ਦੇ ਬਣਾਉਣੇ ਸੀ ਚੁੱਲ੍ਹਾ ਚੌਂਕਾ। ਮੇਰਾ ਨਾ ਗਰਮੀ 'ਚ ਹੋਵੇ, ਸਿਆਲ ਹੋਵੇ, ਮੇਰਾ ਚੁੱਲ੍ਹਿਆਂ 'ਤੇ ਹੀ ਕੰਮ ਕਰਨ ਨੂੰ ਦਿਲ ਕਰਦਾ, ਗੈਸ 'ਤੇ ਤਾਂ ਚਲੋ ਹੁਣ ਮਜਬੂਰੀ ਆ, ਕਾਹਲੀ ਕਾਹਲੀ 'ਚ ਕੰਮ ਕਰਨਾ ਪੈਂਦਾ ਵਾ।
ਤੇ ਕਹਿਣ ਡੇ ਸੀ ਚਲੋ ਮੈਂ ਮਿੱਟੀ ਪੈਲੀ 'ਚ ਸੁੱਟ ਦਿੰਦਾ ਵਾਂ, ਫਿਰ ਇਹ ਆ ਥੋੜ੍ਹੇ ਦਿਨ ਮੁੜ ਕੇ ਜਿਵੇਂ ਝੋਨੇ ਲਾਉਣੇ ਆ, ਫਿਰ ਪਾਣੀ ਭਰ ਦੇਣਾ ਪੈਲੀਆਂ 'ਚ।
ਪਾਪਾ ਨੇ ਕਿਹਾ, ਪਾਪਾ ਨੇ ਫਸਟ ਪਾਰਟ ਛੱਡੋ ਹੈਗੇ, ਪਾਪਾ ਨੇ ਕਿਹਾ ਲਾਓ ਫਸਟ।
ਅਤੇ ਹੁਣ ਪੈਲੀਆਂ ਵਿਹਲੀਆਂ ਸੀ ਅਤੇ ਕਹਿੰਦੇ ਚੱਲ ਮਿੱਟੀ ਸੁੱਟ ਦਿੰਦਾ। ਅਤੇ ਸਾਡੇ ਨਾ ਇੱਥੇ ਪੈਲੀਆਂ ਦੀ ਮਿੱਟੀ ਬੜੀ ਸੋਹਣੀ ਚੀਕਣੀ ਅਤੇ ਲਾਲ ਮਿੱਟੀ ਆ, ਜਿਵੇਂ ਚੁੱਲ੍ਹਿਆਂ ਦੇ ਤੰਦੂਰਾਂ ਦੇ ਬਣਾਉਣ ਦੇ ਕੰਮ ਆਉਂਦੀ ਆ ਨਾ ਜਿਹੜੀ ਮਿੱਟੀ।
ਪਾਰਟ ਇਹਨੇ ਬਣਾਈ। ਪਾਪਾ ਨੇ ਸਾਡੇ ਵਾਲੀ ਚੀਜ਼ਾਂ ਵਧੀਆ ਲੱਗਦੀਆਂ। ਪਾਪਾ ਟੀਟੂ ਵੀ ਸਾਡੇ ਕਾਰਟ ਪਾਪਾ ਦੇ ਫੇਵਰੇਟ ਕਾਰਟੂਨ ਟੀਟੂ ਵੀ।
ਅਤੇ ਕਹਿੰਦੇ ਸੀ ਚਲੋ ਤਿੰਨ ਚਾਰ ਉਹ ਆ ਜਿਹੜੇ ਹੁੰਦੀਆਂ ਵਾ ਟਰਾਲੀਆਂ ਜਿਹੀਆਂ ਨਾ ਆਪਾਂ ਰੱਖੀਆਂ ਹੁੰਦੀਆਂ ਵਾ ਘਰ 'ਚ ਗੋਹਾ ਗਾਵਾ ਸੁੱਟਣ ਲਈ, ਇਹ ਕਹਿੰਦੇ ਤਿੰਨ ਚਾਰ ਇਹ ਸੁੱਟ ਦਿੰਦਾ ਅਤੇ ਇੱਕ ਦੋ ਟਰਾਲੀਆਂ ਲਾਲ ਮਿੱਟੀ ਦੀਆਂ ਵਿੱਚੋਂ ਕੱਢ ਦਾਂਗੇ ਟੋਆ ਮਾਰ ਕੇ, ਵੀ ਜਿਵੇਂ ਹੁਣ ਤੰਦੂਰ ਨੂੰ ਵੀ ਕਿਸੇ ਵੇਲੇ ਲਾਉਣੀ ਪੈਂਦੀ ਆ, ਚੁੱਲ੍ਹੇ ਬਣਾਉਣੇ ਆ, ਉਹਨਾਂ ਲਈ ਲਾਲ ਮਿੱਟੀ ਸੋਹਣੀ ਲੱਗਦੀ ਆ।
ਚੱਲ ਨਹੀਂ।
ਲੇਹ ਵੀ ਚਾਰ ਚੁਫੇਰੇ ਆਪਾਂ ਹੈ ਨਾ ਕਰਾਂਗੇ ਅਤੇ ਉਹ ਸੋਹਣਾ ਲੱਗਦਾ ਲਾਲ ਮਿੱਟੀ ਦੇ ਨਾਲ। ਅਤੇ ਸਾਰੇ ਜਾਣੇ ਜਾ ਕੇ ਅਤੇ ਮਿੱਟੀ ਲਿਆਉਣ ਡਏ ਸੀ। ਅਤੇ ਮੈਂ ਅੱਗੇ ਕਿਹਾ, ਸਰ ਕਹਿੰਦੇ ਮੇਰੀ ਨਾ ਵੀਡੀਓ ਨਾ ਬਣਾ, ਮੈਂ ਕੱਪੜੇ ਵੀ ਨਹੀਂ ਪਾਏ। ਮੈਂ ਕਿਹਾ ਕੋਈ ਗੱਲ ਨਹੀਂ ਆ, ਫਿਰ ਕੀ ਹੋ ਗਿਆ, ਕੱਪੜੇ ਪਾਏ ਹੀ ਆ ਤੁਸੀਂ। ਅਤੇ ਨਾਲੇ ਮੈਂ ਤਾਂ ਮਜ਼ਾਕ ਕਰਨੀ, ਮੈਂ ਲਕਸ ਵਾਲਿਆਂ ਨੂੰ ਤਾਂ ਸਾਡੇ ਨਾਲ ਹਿੱਸਾ ਪਾ ਲੈਣਾ ਚਾਹੀਦਾ, ਜਿੰਨੀ ਅਸੀਂ ਲਕਸ਼ ਦੇ ਅੱਛੇ ਨੈਣਾਂ ਦੀ ਮਸ਼ਹੂਰੀ ਕਰਦੇ ਹਾਂ।
ਹੈਂ? ਚੁੱਲ੍ਹਾ
ਅਤੇ ਮੇਰੇ ਦੀਦੀ ਵੀ ਆਏ ਸੀ ਨਨਾਣ ਮੇਰੇ, ਅਤੇ ਉਹ ਵੀ ਆ ਗਏ।
ਆਵੇ ਇੱਥੇ।
ਸਾਰੇ ਜਾਣੇ ਜਿਵੇਂ ਡਏ ਸੀ ਕੰਮ ਕਰਨ ਅਤੇ ਫਿਰ ਰੌਣਕ ਜਿਹੀ ਲੱਗਦੀ ਆ।
ਤੇ ਪੁੱਟ ਰਹੇ ਜੀ ਮਿੱਟੀ ਚੁੱਲ੍ਹਿਆਂ ਚੌਂਕਿਆਂ ਵਾਸਤੇ। ਇਹ ਤੇ ਸਾਨੂੰ ਪਤਾ ਨਹੀਂ ਅਸੀਂ ਕਿੱਦਾਂ ਦੇ ਬਣਾਈਏ, ਪਰ ਇਹ ਆ ਵੀ ਕੋਸ਼ਿਸ਼ ਜ਼ਰੂਰ ਕਰਾਂਗੇ। ਉਹ ਵੇਖੋ ਕੀ ਬਣ ਡਿਆ। ਤੇ ਸਰ ਪੁੱਟ ਰਹੇ ਇੱਥੇ ਮਿੱਟੀ, ਦੂਜੀ ਦਾ ਲੈ ਗਏ ਸੀ ਉੱਪਰੋਂ। ਇਹ ਹੁਣ ਅਸੀਂ ਬਣਾਉਣੇ ਜਿਹੜੇ ਚੁੱਲ੍ਹੇ ਚੱਲੇ, ਉਹਨਾਂ ਲਈ ਲਾਲ ਮਿੱਟੀ। ਸਾਡੀ ਨਾ ਪੈਲੀ ਦੀ ਮਿੱਟੀ ਬਹੁਤ ਸੋਹਣੀ ਹੈ, ਚੀਕਣੀ ਵੀ ਆ, ਤਾਂ ਕੋਈ ਤਾਂ ਲਾਲ ਕਲਰ ਦੀ ਆ ਨਿਕਲਦੀ।
ਹਾਰ ਗਈ, ਹਾਰ ਗਈ।
ਸਰ ਨੂੰ ਜਿੱਦਾਂ ਛੁੱਟੀ ਹੁੰਦੀ ਉਦਣ ਅਸੀਂ ਸਰ ਕੋਲੋਂ ਜ਼ਿਆਦਾ ਕੋਲੋਂ ਬਹੁਤ ਹੀ ਜ਼ਿਆਦਾ ਕੰਮ ਕਰਾਈਦਾ, ਕਿ ਮਿਹਨਤੀ ਹੈ ਕਿ। ਤੇ ਆਖੋ ਕਿੰਨੀ ਸੋਹਣੀ ਮਿੱਟੀ ਆ ਇਹ। ਇਹਦੇ ਨਾ ਜਿਵੇਂ ਆਪਾਂ ਤੰਦੂਰ ਬਣਾਉਣਾ ਜਾਂ ਚੁੱਲ੍ਹੇ ਬਣਾਉਣੇ ਆ, ਬਹੁਤ ਸੋਹਣੇ ਬਣਦੇ ਆ। ਜਾਂ ਆਪਾਂ ਅੱਗੇ ਜਿਵੇਂ ਕੱਚੇ ਵਿਹੜੇ ਹੁੰਦੇ ਸੀ ਆਪਣੇ, ਘਾਣੀ ਜਿਹਨੂੰ ਕਹਿੰਦੇ ਸੀ, ਲੇ ਲਾਉਣੇ, ਅਤੇ ਬਹੁਤ ਵਧੀਆ ਲੱਗਦੇ ਆ। ਅਤੇ ਅੰਮੂ ਅਤੇ ਸ਼ਰਨ ਇੱਥੇ ਡਏ ਸੀ ਖੇਡਣ। ਗਿਆਰਾਂ ਵੱਜ ਚੱਲੇ ਆ ਦੁਪਹਿਰਾਂ ਦੇ, ਅਤੇ ਜੋਤੂ ਨਹਾਉਣ ਡਈ ਸੀ। ਬਾਕੀ ਗਰਮੀ ਕਾਫੀ ਹੋ ਗਈ ਆ ਅਤੇ ਸਰ ਕਹਿਣ ਡੇ ਸੀ ਵੀ ਚਲੋ ਉਹਨਾਂ ਨੂੰ ਮੈਂ ਮਿੱਟੀ ਸੁੱਟਦਾ, ਫਿਰ ਸ਼ਾਮਾਂ ਨੂੰ ਤੁਸੀਂ ਆਪਣਾ ਕੰਮ ਕਰਦੇ ਰਹੋ, ਫਿਰ ਮੈਂ ਵੀ ਕੋਈ ਆਪਣਾ ਸਕੂਲ ਦਾ ਕੰਮ ਵੇਖ ਲੂੰ ਜਾਂ ਬੱਚਿਆਂ ਨੂੰ ਪੜ੍ਹਾ ਲਿਖਾ ਲਵਾਂ ਲਾਗੇ।
ਯਾਰ ਮੈਂ ਹੀ ਲੱਗ ਜਾਣੀ ਆ, ਤੂੰ ਨੀ ਲੱਗ ਜਾਣੀ।
ਬਾਕੀ ਪੈਲੀਆਂ ਵਿਹਲੀਆਂ ਪਈਆਂ ਹਾਲੇ, ਕਣਕਾਂ ਵੱਢੀਆਂ ਗਈਆਂ, ਹੁਣ ਗਾਂਹ ਝੋਨਿਆਂ ਝਾਨਿਆਂ ਦੀ ਤਿਆਰੀ ਆ। ਤਾਰ ਤੈਨੂੰ ਤਾਂ ਕਹਿਣ ਡੇ ਸੀ ਨਹਾ ਲਾ। ਹੂੰ do you do no now no now no ਧੋ। ਆਹੋ ਛੁੱਟੀਆਂ 'ਚ ਨਾ ਸਿਰ ਨਹਾਉਣਾ ਨਾ ਪਿੰਡੇ ਨਹਾਉਣਾ।
ਓਏ ਤੇ ਨਾ ਬਹਿ ਪੁੱਤ।
ਪੁੱਤ ਨਾ ਬਈਦਾ ਨਹੀਂ ਕਿਤੇ ਇੱਧਰ ਉੱਧਰ ਹੋ ਜੂਗੀ।
ਨਾ ਟੋਪ ਤੇ ਰਹਿੰਦੇ ਨੇ, ਜੇ ਕਿਤੇ ਲੋੜ ਹੋ ਫਿਰ ਵੇਖ।
ਹਾਂਜੀ।
ਮੈਂ ਮੇਰੇ ਕੋਲ ਇੱਥੇ।
ਵੈਸੇ ਮਿੱਟੀ ਦਾ ਕੰਮ ਇੱਦਾਂ ਦਾ ਕਰਨ ਦਾ, ਗਰਮੀ ਦਾ ਕਰਕੇ ਉੱਦਾਂ ਮਜ਼ਾ ਬੜਾ ਆਉਂਦਾ ਨਾ ਮਿੱਟੀਆਂ ਮੁੱਟੀਆਂ ਦਾ ਕੰਮ ਕਰਨ ਦਾ, ਕਿਉਂਕਿ ਆਪਾਂ
ਹੂੰ। ਚਲੋ ਫੜੋ ਫਿਰ ਦੋਵੇਂ ਜਾਣੇ।
ਮੈਂ
ਤੇਰਾ ਲੱਕ ਨਾ
ਬੰਦੇ ਹੀ ਇੱਦਾਂ ਦੇ
ਨਹੀਂ।
ਲਾ- ਚੱਲ ਫਿਰ,
ਮਿੱਟੀਆਂ ਮਿੱਟੀਆਂ ਵਾਲੇ। ਚਲੋ
ਲੈ।
ਜੇ ਡੁੱਲ ਗਈ ਨਾ ਤੇ ਤੈਨੂੰ ਛਿੱਤਰ ਫਿਰਨਾ ਹੀ।
ਮੰਨੋ, ਜੇ ਡੁੱਲੀ ਬੜੀ ਮਿਹਨਤ ਲੱਗੀ ਹੋਈ ਮਿੱਟੀ ਨੂੰ ਕੱਢਣ ਤੇ ਦੇਖੋ।
ਇਹ ਡੁੱਲ ਜਾਣੀ ਆ।
ਨਹੀਂ ਨਹੀਂ।
ਨਹੀਂ ਜੀ, ਲੱਕ ਨੂੰ ਲੈ ਹੋ ਜਾਊਗਾ ਕੰਮ ਖਰਾਬਾ। ਏ ਏ,
ਹੋ ਗਿਆ ਜੇ, ਗਿਆ ਜੇ, ਗਿਆ ਜੇ। ਚਲੋ ਮੰਨੋ,
ਧਿਆਨ ਨਾਲ, ਧਿਆਨ ਨਾਲ।
ਪੈਲੀ 'ਚ ਢੇਲੇ ਆ ਜਾਂਦੇ ਆ ਕਿ ਨੀਤਾਂ 'ਚ ਆ ਜਾਂਦੇ ਵੇ? ਤੁਸੀਂ ਇਹਨਾਂ ਨੇ ਡੋਲ ਦੇਣੀ ਜੇ, ਤੁਹਾਡੀ ਮਿਹਨਤ ਬੇਕਾਰ ਕਰਨੀ ਜੇ ਸਾਰੀ ਇਹਨਾਂ ਨੇ।
ਓਏ ਇਹ ਨਾ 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 ਨਾ, ਤੇਰਾ ਨਹੀਂ ਕੰਮ, ਤੇਰੇ ਕੋਲ ਨਹੀਂ ਅਜੇ ਗੱਲ।
ਸਾਰੇ ਜਾਣਗੇ ਹੁਣ ਮਿੱਟੀ ਲੈ ਕੇ। ਇਹ ਤੇ ਸਾਡੇ ਬਹਾਦਰ ਜਿਹੜੇ, ਇਹਨਾਂ ਨੇ ਛੱਡਤਾ ਖਹਿੜਾ। ਚਲੋ ਆ ਜਾਓ, ਆ ਜਾਓ ਭਾਈ, ਆ ਜਾਓ ਨਿਆਣਿਓ, ਘਰੋਂ ਘਰੀ। ਛੱਲੀਆਂ ਇਹ ਖਾਣ ਵਾਲੀਆਂ ਨਹੀਂ, ਪਰ ਦਵਾਈ ਦੀਆਂ ਮਾਰੀਆਂ। ਸੋ ਸਾਰਿਆਂ ਨੂੰ ਇੱਕ ਬੇਨਤੀ ਇਹ ਵੀ ਆ ਵੀ ਆਪੋ ਆਪਣੇ ਘਰੀਂ ਭਾਈ ਖਾਣ ਪੀਣ ਜੋਗਾ ਸਮਾਨ ਬੀਜੋ। ਅਸੀਂ ਤੇ ਹੁਣ ਪੈਲੀਆਂ 'ਚ ਰਹਿੰਦੇ, ਸਾਨੂੰ ਪਤਾ ਕੀ ਕੁਝ ਬਣਦਾ ਜੇ। ਸ਼ਾਮਾਂ ਨੂੰ ਦਵਾਈ ਤੇ ਸਵੇਰੇ ਚੀਜ਼ ਮਾਰਕੀਟ 'ਚ ਗਈ ਹੁੰਦੀ ਆ।
ਚਾਰ ਪੰਜ
ਹੈਂ?
ਪੰਜ ਪੰਜ।
ਓਏ ਖਲੋ ਜਾ, ਇੱਥੇ ਨਹੀਂ ਖੜਨਾ ਉਹਨੂੰ।
ਮੂੰਹ ਫੇਸ ਆਫ ਮਿੱਟੀ ਕਰਨਾ।
ਚਲੋ ਤੇ ਨਾ ਮੱਖੀ ਬੜੀ ਹੋ ਜਾਂਦੀ ਗਰਮੀਆਂ 'ਚ। ਐਮੂ ਨੇ ਪੀ ਲਈ ਸੀ, ਪਰ ਆਂਦਾ ਮੈਂ ਹੋਰ ਪੀਣੀ ਆ। ਚਲੋ ਤੇ ਲੱਸੀ ਵਗੈਰਾ ਚੰਗੀ ਆ, ਲੱਸੀ ਦਹੀਂ। ਆ ਛੁੱਟੀਆਂ ਸੁੱਖ ਨਾਲ ਵਧੀਆ ਲੰਘ ਰਹੀਆਂ। ਵੈਸੇ ਤਾਂ ਵਿਚਾਰੇ ਸਵੇਰੇ ਸਵੇਰੇ ਸੁੱਕੀਆਂ ਜਿਹੀਆਂ ਪਰੌਂਠੇ ਆ ਲੈ ਬੇਟਾ। ਚਲ ਸੋ ਜੀ, ਬਾਕੀ ਸਾਰੇ ਭੈਣ ਭਰਾ ਖੁਸ਼ ਰਹਿਣ, ਵਾਹਿਗੁਰੂ ਕਰੇ ਮਹਾਰਾਜ ਸੱਚੇ ਪਾਤਸ਼ਾਹ ਕਰਨ ਚੜ੍ਹਦੀ ਕਲਾ 'ਚ ਰਹਿਣ।
ਕਰਕੇ ਤੇ ਆਪਾਂ ਰੱਖ ਆਉਣੇ ਆ, ਤੇ ਇਹਦੇ ਵਿੱਚ ਮੈਂ ਮਿੱਟੀ ਤਿਆਰ ਕਰਕੇ ਰੱਖ ਦੇਣੀ ਆ ਨੀਲੇ ਡੱਬੇ ਦੇ ਵਿੱਚ।
ਬਾਕੀ ਦੂਜਿਆਂ ਦੀਆਂ ਗੱਲਾਂ ਦਾ ਜ਼ਿਆਦਾ ਅਸਰ ਨਹੀਂ ਕਰੀਦਾ, ਕੋਈ ਮਾੜੀ ਗੱਲ ਕਵੇ। ਆਪਣੀ ਕਦਰ ਕਰਾਉਣ ਪਿੱਛੇ ਨਹੀਂ ਭੱਜਦੇ ਰਹੀਦਾ ਵੀ ਕੋਈ ਦੂਜਾ ਹੀ ਸਾਡੀ ਕਦਰ ਕਰੇ।
ਨੀਲੇ ਚ ਤਾਂ ਕਰਨਾ ਵਾ, ਬੜਾ ਗੰਦਾ ਇਹ 'ਚ ਕਰਾਂਗੇ ਪਿੰਕ ਵਾਲੇ।
ਖੁਦ ਦੀ ਕਦਰ ਖੁਦ ਕਰਨੀ ਸਿੱਖੋ, ਆਪਣੇ ਕੰਮਾਂ ਵੱਲ ਧਿਆਨ ਦਿਓ। ਵਿਹਲਾ ਟਾਈਮ ਹੈ ਤੇ ਆਪਣੇ ਕੰਮਾਂ 'ਤੇ ਲਗਾਓ, ਸਿਰਜਣਾਤਮਕ ਕੰਮ ਜਿਹੜੇ ਆ ਉਹ ਕਰੋ, ਆਪਣੇ ਘਰ ਨੂੰ ਸਵਾਰੋ, ਬਣਾਓ ਅਤੇ ਦੁਨੀਆਂਦਾਰੀ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰੀਦੀ।
ਠੀਕ ਆ, ਆਹ ਵਾਲੀ ਮਿੱਟੀ ਮੈਨੂੰ ਹੱਥ ਲਾ ਲੈਂਦੇ ਇੱਕ ਵਾਰੀ।
ਚੜ੍ਹਦੀ ਕਲਾ 'ਚ ਰਹੀਦਾ ਹਰ ਵੇਲੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀਆਂ ਕਰੀਦੀਆਂ। ਅਤੇ ਬੱਚਿਆਂ ਨੇ ਛੋਹ ਲਿਆ ਆਪਣਾ ਹੀ ਕੰਮ। ਠੀਕ ਹੈ ਜੀ, ਫਿਰ ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ।